ਮੇਰਾ ਨਾਂ ਹੈਗਾ ਜਗਮੀਤ ਸਿੰਘ, ਮੈਂ ਹੈਗਾ ਤਲਵੰਡੀ ਚੌਧਰੀਆਂ ਦਾ ਰਹਿਣ ਵਾਲਾ ਜੀ। ਸਾਡੇ ਸੀ ਪ੍ਰੋਗਰਾਮ, ਹੁਣ ਦਸ ਮਿੰਟ ਪਹਿਲਾਂ ਸਾਡੇ ਮਾਸੀ ਹੁਣੀ ਇੱਥੋਂ ਨਿਕਲੇ ਆ, ਸੁਲਤਾਨਪੁਰ ਪਹੁੰਚੇ ਆ। ਸੁਲਤਾਨਪੁਰ ਪਹੁੰਚਦੇ ਆ ਸਾਰੇ ਮੂੰਹ ਬੰਨੇ ਵਾਲੇ ਦੋ ਜਣੇ ਆਏ ਮੋਟਰਸਾਈਕਲ ਤੇ, ਲੱਤ ਮਾਰੀ, ਮੋਟਰਸਾਈਕਲ ਸੁੱਟ ਗਏ ਆ, ਸੁੱਟ ਕੇ ਵਾਲੀਆਂ ਲਾਹ ਕੇ ਭੱਜ ਗਏ ਆ। ਵਾਲੀਆਂ ਦਾ ਕੋਈ ਚੱਕਰ ਨਹੀਂ ਗਾ, ਹੁਣ ਨੁਕਸਾਨ ਹੋਣੋਂ ਬਚ ਗਿਆ। ਮੰਨ ਲਓ ਜੇ ਕੋਈ ਜਾਨੀ ਨੁਕਸਾਨ ਹੁੰਦਾ ਫੇਰ। ਵੋਟਾਂ ਵੇਲੇ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ। ਥਾਣੇ ਦੇ ਨੇੜਿਓਂ Sultanpur Lodhi ਦੇ ਕੋਲੋਂ ਚੋਰ ਇਹ ਕਰ ਹਸਤਾ ਕਰ ਗਿਆ ਤੇ ਗਾਂਹ ਕੀ ਹੋ ਸਕਦਾ? ਤੁਸੀਂ ਆਪ ਹਿਸਾਬ ਲਾ ਲਓ, ਦੂਰ ਪਿੰਡਾਂ ਵਿੱਚ ਕੀ ਹੋ ਸਕਦਾ ਵਾ? ਕੀ ਆਵਾਂਗੇ ਇੱਥੇ ਅਸੀਂ ਐਨ ਆਰ ਆਈ, ਕੀ ਆਵਾਂਗੇ ਇੱਥੇ, ਆ ਕੇ ਕੀ ਕਰਾਂਗੇ? ਜਿੱਥੇ ਦਿਨ ਦੇ ਮਤਲਬ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਹੋਣ, ਦੁਪਹਿਰਾਂ ਦੇ ਤਿੰਨ ਵਜੇ ਆ ਕੇ ਕੋਈ ਚੋਰੀ ਕਰਕੇ ਭੱਜ ਜਾਂਦੇ ਆ ਕੇ। ਤੇ ਕੋਈ ਉੱਥੇ ਕੋਈ ਹੈ ਚੱਕਰ ਥੋੜੋ, ਕੋਈ ਮੰਨ ਲਓ ਵੀ ਬੰਦੇ ਦਾ ਕੋਈ ਆਪਦਾ ਨਿਕਲ ਥੋੜੋ ਸਕਦਾ ਬਾਹਰ, ਕੋਈ ਡਰ ਵਾ ਚੌਵੀ ਘੰਟੇ। ਇਹ ਰਾਤ ਨੂੰ ਕੀ ਬਾਹਰ ਨਿਕਲਣਾ, ਇੱਥੇ ਦਿਨੇ ਨਹੀਂ ਬਾਹਰ ਨਿਕਲ ਹੁੰਦੇ ਆ ਦੁਪਹਿਰ ਦਾ।
ਮਹਾਰਾਜ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ, ਦਿਨ ਦਿਹਾੜੇ ਮੋਟਰਸਾਈਕਲ ਤੇ ਜਾ ਰਹੇ ਆ, ਚੋਰ ਆਏ ਆ, ਲੱਤ ਮਾਰੀ ਆ, ਡਿੱਗ ਪਏ ਆ, ਵਾਲੀਆਂ ਲਾਹੀਆਂ ਵਾ, ਤੇ ਉਹ ਅੰਦਰ ਜਾ ਕੇ ਦੇਖ ਲਓ ਕੀ ਹਾਲ ਹੋਇਆ ਪਿਆ ਉਹ ਜਨਾਨੀ ਦਾ। ਠੀਕ ਹੈ ਜੀ।
ਹੁਣ ਹਸਪੀਟਲ ਪਹੁੰਚੇ ਹੋਏ, ਹਾਲੇ ਤੱਕ ਕੋਈ ਪੁਲਿਸ ਮੁਲਾਜ਼ਮ ਕੋਈ ਪੁਲਿਸ ਨਹੀਂ ਪਹੁੰਚਿਆ।
ਹਸਪੀਟਲ ਇੱਥੋਂ ਮੱਥਾ ਪਾਟਾ ਪਿਆ ਵਾ, ਰਗੜ ਰਗੜ ਲੱਗੀ ਪਈ। ਮੈਂ ਥਾਣੇ ਫੋਨ ਕੀਤਾ ਵਾ, ਮੁਲਾਜ਼ਮ ਕਹਿੰਦੇ ਥਾਣੇ ਆਣ ਕੇ ਰਿਪੋਰਟ ਲਿਖਾਓ। ਐਕਸੀਡੈਂਟ ਹੋਇਆ, ਉਹਨਾਂ ਦਾ ਆਉਣਾ ਬਣਦਾ ਵਾ ਕਿ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਉਣੀ ਆ? ਇਹ ਕਾਨੂੰਨ ਆ ਇੱਥੋਂ ਇੰਡੀਆ ਦਾ।
ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਹੋਈ ਆ?
ਵਾਲੀਆਂ ਵਾਲੀਆਂ ਲਾਹ ਕੇ ਲੈ ਗਏ ਆ।
ਕਿਹੜੀ ਕੰਟਰੀ ਤੋਂ ਆਏ ਤੁਸੀਂ?
ਇਟਲੀ ਤੋਂ ਆਏ ਅਸੀਂ।
ਹੁਣ ਭਗਵੰਤ ਮਾਨ ਸਰਕਾਰ ਕਿੱਥੇ ਸੁੱਤੀ ਪਈ ਹੈ ਇਸ ਇਸ ਟਾਈਮ ਦੇ ਵਿੱਚ, ਜੋ ਦਿਨ ਦਿਹਾੜੇ ਚੋਰੀ ਹੋ ਰਹੀ ਆ?
ਆ ਮੈਂ
ਪੁਲਿਸ ਵਾਲਿਆਂ ਨੂੰ ਫੋਨ ਕਰਦੇ, ਉਹ ਕਹਿੰਦੇ ਥਾਣੇ ਆਓ।
ਮੈਂ ਮੁਲਾਜ਼ਮ
ਹੁਣ ਅਸੀਂ ਥਾਣੇ ਜਾਈਏ ਕਿ ਪੁਲਿਸ ਵਾਲਿਆਂ ਦਾ ਇੱਥੇ ਆਉਣਾ ਬਣਦਾ ਹੈ?
ਜਾਂ ਇਹਨਾਂ ਨੂੰ ਸਾਂਭੀ ਜਾਈ, ਥਾਣੇ ਜਾਈਏ, ਠੀਕ ਨਹੀਂ ਜੀ?
ਕੋਈ ਨਸ਼ੇ ਤੇ ਰੋਕ ਲੱਗੀ ਹੋਵੇ, ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਨਸ਼ੇ ਤੇ ਰੋਕ ਲੱਗੀ ਹੋਵੇ ਤਾਂ ਵੀ ਨਾ ਚੋਰੀਆਂ ਹੋਣ। ਜਦ ਖੁੱਲੇ ਸ਼ਰੇਆਮ ਨਸ਼ਾ ਮਿਲਦਾ, ਜਿੱਦਾਂ ਦੇ ਆਏ ਤੇ ਹਰੇਕ ਚੀਜ਼ ਮਿਲਦੀ ਆ, ਕੀ ਚੀਜ਼ ਨਹੀਂ ਮਿਲਦੀ?
ਪਹਿਲਾਂ ਹੁੰਦਾ ਸੀਗਾ,
ਹਰੇਕ ਚੀਜ਼ ਮਿਲਦੀ ਆ।
ਪਹਿਲਾਂ
ਨਸ਼ੇ ਪੱਤੇ ਤੋੜ ਦੇ ਵਿੱਚ ਆ ਕੇ ਅਗਲੇ ਚੋਰੀਆਂ ਕਰਨ ਡਏ ਆ, ਅਗਲੇ ਲੱਤ ਮਾਰਦੇ ਆ, ਸੁੱਟ ਕੇ ਮੋਟਰਸਾਈਕਲ ਤੇ ਤੁਰੇ ਜਾਂਦੇ, ਬੀਬੀਆਂ ਨੂੰ ਲੁੱਟ ਕੇ ਲੈ ਜਾਂਦੇ ਆ। ਕੀ ਕਰੂਗਾ ਬੰਦਾ ਇੱਥੇ ਬਾਹਰ ਨਿਕਲ ਕੇ?
ਮਹਾਰਾਜ, ਪਹਿਲਾਂ ਹੁੰਦਾ ਸੀਗਾ ਜਿਹੜਾ ਕਿ ਨਸ਼ਾ ਵੇਚਦਾ ਨਾ, ਉਹਨੂੰ ਫੜਦੇ ਸੀਗੇ। ਹੁਣ ਜਿਹੜਾ ਨਸ਼ਾ ਵੇਚਣ ਵਾਲੇ ਨੂੰ ਰੋਕਦਾ ਵਾ, ਉਹਨੂੰ ਚੱਕ ਕੇ ਅੰਦਰ ਮਾਰਦੇ ਆ। ਠੀਕ ਨਹੀਂ ਜੀ? ਉਹ ਭਾਨਾ ਸਿੱਧੂ ਕਿੱਦਾਂ ਅੰਦਰ ਮਾਰਿਆ ਵਾ ਚੱਕ ਕੇ, ਕਿਉਂ? ਉਹ ਸੱਚਾ ਸੀਗਾ ਬੰਦਾ। ਸੱਚੇ ਬੰਦੇ ਨੂੰ ਅੰਦਰ ਮਾਰਦੇ ਆ, ਜਿਹੜੇ ਝੂਠੇ ਬੰਦੇ ਆ ਉਹਨਾਂ ਨੂੰ ਬਾਹਰ ਸ਼ਰੇਆਮ ਛੱਡਦੇ ਆ। ਠੀਕ ਨਹੀਂ?
ਹੁਣ ਪੁਲਿਸ ਮੁਲਾਜ਼ਮਾਂ ਦਾ ਬਣਦਾ ਇੱਥੇ ਆ ਕੇ, ਜਦ ਅਸੀਂ ਫੋਨ ਕੀਤਾ ਵਾ, ਉਹਨਾਂ ਦਾ ਫਰਜ਼ ਬਣਦਾ ਇੱਥੇ ਆਉਣ।
ਉਹ
ਉਹ ਅੱਗੇ ਉਹ ਕਹਿੰਦੇ ਇੱਥੇ ਆਓ, ਉੱਥੇ ਮੌਕੇ ਤੇ ਹਾਜ਼ਰ ਹੋਣ। ਇੱਥੇ ਕੋਈ ਹਾਜ਼ਰ ਹੋਣ ਦਾ ਨਾਂ ਹੀ ਨਹੀਂ। ਜੇ ਨਹੀਂ ਤਾਂ ਅਸੀਂ ਮੰਨ ਲਓ ਅਸੀਂ ਸੁਲਤਾਨਪੁਰ ਦੀ ਪੁਲਿਸ ਦੇ ਖਿਲਾਫ ਵੀ ਅਸੀਂ ਜਾ ਕੇ ਐਸਐਸਪੀ ਕੋਲ ਜਾ ਕੇ ਉੱਪਰ ਜਾ ਕੇ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਦੀ ਮੰਗ ਕਰਾਂਗੇ। ਜੇ ਮੰਨ ਲਓ ਕੋਈ ਮੌਕੇ ਤੇ ਨਹੀਂ ਪਹੁੰਚਿਆ, ਸੁਲਤਾਨਪੁਰ ਕਿੱਡਾ ਸ਼ਹਿਰ ਆ, ਜੇ ਸ਼ਹਿਰ ਦੇ ਵਿੱਚ ਨਹੀਂ ਮੁਲਾਜ਼ਮ ਆ ਰਹੇ ਤੇ ਨਾਲ ਦੇ ਪਿੰਡ 'ਚ ਕੋਈ ਕਾਰਨਾਮਾ ਹੋ ਜਾਏ ਤਾਂ ਉੱਥੇ ਕਿੱਥੇ ਜਾਣਗੇ?
ਇੱਕ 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 ਹੋਰ ਦੇਖੋ, ਮੈਂ ਇੱਕ ਸੌ ਬਾਰਾਂ ਤੇ ਐਮਰਜੈਂਸੀ ਕਾਲ ਕਰ ਰਿਹਾ ਵਾਂ, ਬਿਜ਼ੀ ਆ ਰਿਹਾ ਵਾ, ਕਿੱਧਰ ਜਾਈਏ? ਇੱਕ ਸੌ ਬਾਰਾਂ ਤੇ ਕਾਲ ਕਰ ਰਿਹਾ, ਬਿਜ਼ੀ ਆ ਰਿਹਾ ਵਾ।
ਠੀਕ ਹੈ ਨਾ ਜੀ?
ਫੇਰ ਮੰਨ ਲਓ ਜੇ ਅਸੀਂ ਕਿਸੇ ਨੂੰ ਮਾਰ ਦਿੱਤਾ, ਜੇ ਮੰਨ ਲਓ ਅਸੀਂ ਕਿਸੇ ਨੂੰ ਮਾਰਤਾ, ਸਾਡੇ ਘਰੇ ਮਿੰਟ 'ਚ ਪੁਲਿਸ ਪਹੁੰਚ ਜਾਣੀ ਆ। ਸਾਨੂੰ ਚੱਕਣ ਨੂੰ ਇੱਕ ਮਿੰਟ ਨਹੀਂ ਲਾਉਣਾ ਪੁਲਿਸ ਨੇ।
ਆ ਐਮਰਜੈਂਸੀ ਕਾਲ ਵੇਖ ਲਓ ਜੀ, ਇੱਕ ਸੌ ਬਾਰਾਂ ਆ, ਕੋਈ ਐਮਰਜੈਂਸੀ ਕਾਲ ਨਹੀਂ ਲੱਗ ਰਹੀ, ਕਿੱਧਰ ਜਾਈਏ?
ਉੱਥੇ ਸਰਕਾਰਾਂ ਨੇ ਬਹਿੰਦੇ ਚੱਕ ਲੈਣਾ ਵਾ।
ਚੋਰ ਆਏ ਆ, ਵਾਲੀ ਲਾ ਕੇ ਚੱਲ ਗਏ ਅਗਲੇ, ਸੱਟ ਪੇਟ ਲੱਗੀ, ਅੰਦਰ ਪਏ ਆ।
ਐਸਐਚਓ ਸਾਹਿਬ, ਜਦੋਂ ਧਰਨਾ ਲਾਇਆ ਗਿਆ ਉਸ ਤੋਂ ਬਾਅਦ ਹੀ ਪੁਲਿਸ ਨੇ ਐਕਸ਼ਨ ਕੀਤਾ, ਕੀ ਕਰਨਾ? ਇੱਕ ਪਾਸੇ ਤੇ ਉਹਨਾਂ ਦੀਆਂ ਵਾਲੀਆਂ ਲੱਥ ਗਈਆਂ, ਸੱਟਾਂ ਲੱਗ ਗਈਆਂ, ਦੂਜੇ ਪਾਸੇ ਪੁਲਿਸ ਐਕਸ਼ਨ ਦੇ ਵਿੱਚ ਬਾਅਦ ਦੇ ਵਿੱਚ ਆਈ ਜਦੋਂ ਰੋਸ ਪ੍ਰਦਰਸ਼ਨ ਕੀਤਾ।
ਬ੍ਰਦਰ ਬ੍ਰਦਰ ਉਹਨਾਂ ਦੇ ਮੈਂ ਦੇਖਿਆ, ਚੈੱਕ ਕੀਤਾ, ਜਿਹੜੇ ਨੰਬਰ ਤੇ ਉਹਨਾਂ ਨੇ ਨ- ਲਾਈ ਸੀ ਕਾਲ, ਉਹ ਸਾਡੇ ਥਾਣੇ ਦਾ ਨੰਬਰ ਨਹੀਂ। ਉਹ ਇੱਕ ਸੌ ਬਾਰਾਂ ਦੇ ਉੱਤੇ ਉਹਨਾਂ ਨੇ ਪਹਿਲੋਂ ਕਾਲ ਕੀਤੀ ਸੀ, ਉਹ ਕਿਤੇ ਬਿਜੀ ਆਉਂਦਾ ਪਿਆ ਸੀ, ਤਾਂ ਕਰਕੇ ਉਹਨਾਂ ਨੇ ਕੀ ਕਹਿੰਦੇ ਵੀ ਉਹ ਉਹਨਾਂ ਦੀ ਇਨ- ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸੇ ਵੇਲੇ ਵਿਦ ਇਨ ਪੰਜ ਮਿੰਟ ਅਸੀਂ ਇੱਥੇ ਆ ਗਏ ਮੌਕੇ ਤੇ ਜੀ। ਪਹਿਲਾਂ ਜਿਹੜਾ ਨੰਬਰ ਲਾਇਆ, ਉਹ ਮੈਂ ਚੈੱਕ ਕੀਤਾ ਉਹਨਾਂ ਦਾ, ਉਹ ਨੰਬਰ ਸਾਡੇ ਥਾਣੇ ਦਾ ਨਹੀਂ ਸੀ ਨੰਬਰ ਹੈਗਾ ਜੀ।
ਉਹ ਕਹਿੰਦੇ ਪੁਲਿਸ ਵੱਲੋਂ ਕਿਹਾ ਗਿਆ ਕਿ ਇੱਥੇ ਆਣ ਕੇ ਪਹਿਲਾਂ ਰਿਪੋਰਟ ਲਿਖਾਓ, ਫਿਰ ਉਸ ਤੋਂ ਬਾਅਦ ਅਸੀਂ।
ਮੈਂ ਕਿਹਾ ਜੀ ਉਹ ਮੈਂ ਉਹੀ ਤਾਂ ਦੱਸ ਰਿਹਾ ਜੀ, ਉਹ ਜਿਹੜਾ ਨੰਬਰ ਚੈੱਕ ਕੀਤਾ ਗਿਆ ਉਹ ਸਾਡੇ ਥਾਣੇ ਦਾ ਨੰਬਰ ਨਹੀਂ ਸੀ ਹੈਗਾ। ਉਹਨਾਂ ਨੇ ਇੱਕ ਸੌ ਬਾਰਾਂ ਤੇ ਕਿਤੇ ਕਾਲ ਕੀਤੀ, ਪਰ ਉਹ ਬਾਰਾਂ ਦਾ ਨੰਬਰ ਬਿਜੀ ਆਨ ਕਰਕੇ ਉਹ ਸਾਨੂੰ ਇਨਫੋਰਮ ਨਹੀਂ ਹੋਇਆ ਜੀ। ਜੀ
ਕੀ ਸਮਝਦੇ ਆ ਕਿ ਜਿਸ ਇੱਕ ਸੌ ਬਾਰਾਂ ਨੰਬਰ ਜਿਹੜਾ ਬਾਰ-ਬਾਰ ਬਿਜ਼ੀ ਆਉਣਾ, ਕਿ ਜੇ ਐਮਰਜੈਂਸੀ ਕਿਸੇ ਨੂੰ ਲੋੜ ਆ ਤਾਂ ਫਿਰ ਕਿਹੜੇ ਨੰਬਰ ਤੇ ਕੰਟੈਕਟ ਕਰ ਸਕਦੇ?
ਨਹੀਂ ਨਹੀਂ, ਦੇਖੋ ਜੀ, ਉਹ ਸਾਡੇ ਨੰਬਰ ਬਿਲਕੁਲ ਡਿਸਪਲੇ ਆ ਜੀ, ਜਿਹੜੇ ਥਾਣੇ ਦੇ ਨੰਬਰ ਲੱਗੇ ਪਏ, ਸਾਰੇ ਬੋਰਡਾਂ ਤੇ ਲੱਗੇ ਪਏ ਆ। ਉਹ ਕੋਈ ਵੀ ਕਿਸੇ ਵੇਲੇ ਉਹ ਬੋਰਡ ਦੇਖ ਕੇ ਵੀ ਸਾਨੂੰ ਕਾਲ ਕਰ ਸਕਦਾ, ਤੁਰ- ਕਾਰਵਾਈ ਤੁਰੰਤ ਹੋਏਗੀ ਜੀ। ਇਹ ਵੀ ਅਸੀਂ ਕਾਰਵਾਈ ਤੁਰੰਤ ਕਰ ਰਹੇ ਹਾਂ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤਿੰਨ ਸੌ ਉਨਾਸੀ ਬੀ ਦਾ ਪਰਚਾ ਦਰਜ ਕਰ ਰਹੇ ਜੀ।
ਕੋਈ ਸੀਸੀਟੀਵੀ ਖੰਗਾਲੀ?
ਹਾਂਜੀ, ਚੈੱਕ ਕਰਨ ਲੱਗੇ ਜੀ ਅਸੀਂ, ਹੁਣ ਉਹਨਾਂ ਦਾ ਸਟੇਟਮੈਂਟ ਲੈ ਲਈ ਆ ਤੇ ਟਾਈਮਿੰਗ ਸਰ।
ਜਿਸ ਤਰ੍ਹਾਂ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ ਵਾ, ਵਾਲੀਆਂ ਲੱਥ ਜਾਂਦੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਸ ਬਾਰੇ ਤੁਹਾਡਾ ਕੀ ਐਕਸ਼ਨ?
ਦੇਖੋ, ਮੈਂ ਜਸਟਲੀ ਨਿਊਲੀ ਜੇ ਤੁਹਾਡੇ ਕੋਲ ਆਇਆ ਜੀ, ਪਹਿਲੋਂ ਤਾਂ ਮੈਨੂੰ ਨਹੀਂ ਪਤਾ, ਪਰ ਇਸ ਤੋਂ ਹੁਣ ਤੁਸੀਂ ਆਪ ਹੀ ਦੇਖੋਗੇ ਫਰਕ ਪਏਗਾ ਜੀ ਬਹੁਤ ਜ਼ਿਆਦਾ।